ਜਿਹੜੇ ਵਰਕਰ ਅੱਗੇ ਨਿਕਲੇ, ਉਹਨਾਂ ਦੇ ਨਾਲ ਲਾਠੀ ਚਾਰਜ।
ਆਪਣੇ ਆਪ ਹੀ ਬੈਠਿਆ, ਆਪਣੀ ਬਸ ਪੈਸੇ ਕਮਾਉਣ ਤੇ ਲੱਗੇ ਆ। ਰੋਜ਼ ਰਾਤ ਨੂੰ ਦੋ ਵਜੇ ਦ- ਚੰਨੀ ਰਾਤ ਨੂੰ ਦੋ ਵਜੇ ਜਾਗਦਾ ਨਹੀਂ, ਫਾਈਲਾਂ ਕੱਢਦਾ। ਸਾਰਿਆਂ ਨੇ ਦੱਸਿਆ। ਆਹੀ ਕਾਨੂੰਨ ਜਿਹੜੇ ਕਹਿੰਦੇ ਆ ਕਿ ਅਸੀਂ ਵਿਧਾਨ ਸਭਾ ਸੈਸ਼ਨ 'ਚ ਅਸੀਂ ਰੱਦ ਕਰਾਂਗੇ, ਪੁੱਛੋ ਪਿਛਲੇ ਵਿਧਾਨ ਸਭਾ ਸੈਸ਼ਨ 'ਚ ਕੀ ਕੀਤਾ ਸੀ?
ਡੀਜ਼ਲ ਤੇ ਵੈਟ ਆ ਜਿਹੜਾ ਘੱਟ ਕਰੋ। ਕਪਾਹ ਦਾ ਨਰਮਾ ਜਿਹੜਾ ਬੇਕਾਰ ਹੋ ਗਿਆ, ਸੁੱਕੀ ਦੀ ਜਿਹੜੀ ਤਬਾਹੀ ਮਚਾਈ ਆ, ਉਹਦਾ ਜਿਹੜਾ ਮੁਆਵਜ਼ਾ ਹੈਗਾ ਉਹ ਪੂਰਾ ਦਿਓ। ਜੀਰੀ ਦੀ ਖਰੀਦ ਇਹਨਾਂ ਨੇ ਬੰਦ ਬੰਦ ਕਰਤੀ ਆ, ਕਿਸਾਨ ਮੰਡੀਆਂ ਦੇ ਵਿੱਚ ਖੜੇ ਆ। ਉਹ ਜੀਰੀ ਦੀ ਕੀਮਤ ਅੱਜ
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ।
ਕਾਂਗਰਸ ਸਰਕਾਰ।
ਕਾਂਗਰਸ ਸਰਕਾਰ।
ਤਖਤ ਬਦਲ ਦਿਓ, ਤਾਜ ਬਦਲ ਦਿਓ।